23 ਤਰੀਕ ਨੂੰ ਸਾਡਾ ਸਪਸ਼ਟ ਹੈ ਕਿ 23 ਤਰੀਕ ਨੂੰ ਅਸੀਂ ਸਭ ਤੋਂ ਪਹਿਲਾਂ ਤਾਂ Punjab ਦੇ ਜਿਹੜੇ ਮੇਨ ਸ਼ਹਿਰ ਨੇ, ਅਸੀਂ 4 ਪੁਆਇੰਟ ਚੁਣਾਂਗੇ। ਮੇਨ ਸ਼ਹਿਰਾਂ ਦੇ 4 ਪੁਆਇੰਟ ਅਸੀਂ ਪਹਿਲਾਂ ਬਲੌਕ ਕਰਾਂਗੇ। ਜੇਕਰ ਸਰਕਾਰ ਫਿਰ ਵੀ ਟੈਂਡਰ ਰੱਦ ਨਹੀਂ ਕਰਦੀ 12 ਵਜੇ ਤੋਂ ਬਾਅਦ, ਬਲੌਕ ਕਰਨ ਤੋਂ ਬਾਅਦ, ਫਿਰ ਉਸ ਤੋਂ ਅੱਗੇ ਪੂਰੇ Punjab ਨੂੰ ਬਲੌਕ ਕਰਨ ਲਈ ਵਧਾਂਗੇ। ਸੋ ਜੇਕਰ ਫਿਰ ਵੀ ਹੱਲ ਨਹੀਂ ਹੁੰਦਾ ਤਾਂ ਅਸੀਂ ਪੂਰੇ Punjab ਦੇ ਜਿਹੜੇ ਪਨਬਸ ਤੇ PRTC ਦੇ ਮੁਲਾਜ਼ਮ ਹੈ, ਉਹ ਹੜਤਾਲ ਕਰਕੇ ਅਗਲੇ ਦਿਨ ਮਾਣਯੋਗ ਮੁੱਖ ਮੰਤਰੀ ਦੀ ਰਿਹਾਇਸ਼ ਚੰਡੀਗੜ੍ਹ ਵੱਲ ਨੂੰ ਕੂਚ ਕਰਾਂਗੇ। ਸੋ ਨਾਲ ਦੀ ਨਾਲ ਸਾਡਾ ਇਹ ਵੀ ਐਲਾਨ ਆ ਕਿ ਤਰਨਤਾਰਨ ਦੇ ਵਿੱਚ ਇਲੈਕਸ਼ਨ ਆ ਰਹੇ, ਅਸੀਂ 25 ਤੇ 26 ਤਰੀਕ ਨੂੰ ਤਰਨਤਾਰਨ ਦੇ ਵਿੱਚ ਜਾ ਕੇ ਵੀ ਚੋਣ ਪ੍ਰਚਾਰ ਕਰਾਂਗੇ ਤੇ ਬੱਸਾਂ 'ਚ ਵੀ ਪ੍ਰਚਾਰ ਕਰਾਂਗੇ ਕਿ ਸਰਕਾਰ ਸਾਡੇ ਵਿਭਾਗ ਨੂੰ ਜਿਹੜਾ ਵਾ ਉਹ ਨਿੱਜੀਕਰਨ ਕਰਕੇ ਪ੍ਰਾਈਵੇਟ ਕਾਰਪੋਰੇਟ ਘਰਾਣਿਆਂ ਦੇ ਹੱਥੋਂ ਲੁੱਟ ਕਰਾ ਰਹੀ ਆ, ਇਸ ਵਿਭਾਗ ਨੂੰ ਵੇਚਣ ਜਾ ਰਹੀ ਹੈ। ਜਿੱਥੇ ਆ ਕਿ PRTC ਦੇ ਵਿੱਚ ਜਿਹੜਾ ਬੱਸ ਸਟੈਂਡ PRTC ਦਾ ਪਟਿਆਲੇ ਵਾਲਾ, ਉਹਨੂੰ ਤੇ ਪਟਿਆਲੇ ਦੀ ਵਰਕਸ਼ਾਪ ਨੂੰ ਵੇਚਣ ਵਾਸਤੇ ਸਰਕਾਰ ਜਿਹੜੀ ਆ ਉਹ ਪੱਬਾਂ ਭਾਰ ਹੋਈ ਬੈਠੀ ਹੈ।
ਦੀਵਾਲੀ ਦਾ ਤਿਉਹਾਰ ਆ ਰਿਹਾ ਹੈ, ਉੱਥੇ ਹੀ ਇੱਕ ਸਭ ਤੋਂ ਜ਼ਿਆਦਾ ਪਰੇਸ਼ਾਨੀ ਦਾ ਜਿਹੜਾ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ ਕਿ ਉਸੇ ਸਮਾਂ ਜਿਹੜੇ ਹੈ ਬੱਸਾਂ ਦੀਆਂ ਹੜਤਾਲਾਂ ਹੋ ਜਾਂਦੀਆਂ ਨੇ। ਪਰ ਇਸ ਵਾਰ ਜਿਹੜੀ ਹੜਤਾਲ ਹੈ ਉਹ ਦੀਵਾਲੀ ਤੋਂ ਪਹਿਲਾਂ ਹੀ ਖਤਮ ਕਰ ਦਿੱਤੀ ਗਈ। ਪਰ ਕੀ ਕੁਝ ਮੰਗਾਂ ਹੁੰਦੀਆਂ ਨੇ, ਕਿਉਂਕਿ ਕਿਸ ਮਜਬੂਰੀ ਦੇ ਵਿੱਚ ਇਹ ਹੜਤਾਲਾਂ ਕੀਤੀਆਂ ਜਾਂਦੀਆਂ ਨੇ ਮੁਲਾਜ਼ਮਾਂ ਦੇ ਵੱਲੋਂ, ਉਸ ਨੂੰ ਲੈ ਕੇ ਜਿਹੜੀ ਹੈ ਗੱਲਬਾਤ ਕਰਾਂਗੇ। ਸਾਡੇ ਨਾਲ PRTC ਅਤੇ ਪਨਬਸ ਦੇ ਕੰਟਰੈਕਟ ਯੂਨੀਅਨ ਦੇ ਪ੍ਰਧਾਨ ਰੇਸ਼ਮ ਸਿੰਘ ਜੀ ਮੌਜੂਦ ਨੇ ਤੇ ਜਾਣਾਂਗੇ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਰਣਨੀਤੀ ਰਹੇਗੀ, ਕੀ ਮੰਗਾਂ ਰਹਿਣਗੀਆਂ, ਕਿਉਂਕਿ ਮੰਗਾਂ ਲੰਬੇ ਸਮੇਂ ਤੋਂ ਚੱਲ ਰਹੀਆਂ ਨੇ, ਮੀਟਿੰਗਾਂ ਲਗਾਤਾਰ ਸਰਕਾਰ ਦੇ ਨਾਲ ਹੁੰਦੀਆਂ ਨੇ, ਪਰ ਕੋਈ ਹੱਲ ਜਿਹੜਾ ਹੈ ਉਹ ਸਾਹਮਣੇ ਨਹੀਂ ਆਉਂਦਾ। ਸਰ, ਕੀ ਕੁਝ ਤੁਹਾਡਾ ਇਸ ਵਾਰ ਮੰਗਾਂ ਰਹਿਣ ਵਾਲੀਆਂ ਨੇ ਤੇ ਹੁਣ ਅਗਲੀ ਰਣਨੀਤੀ ਕੀ ਰਹਿਣ ਵਾਲੀ, ਕਿਉਂਕਿ ਲੋਕਾਂ ਨੂੰ ਵੀ ਇਹ ਡਰ ਹੁੰਦਾ ਹੈ ਕਿ ਬਿਲਕੁਲ ਤਿਉਹਾਰ ਨੇੜੇ ਆ ਰਿਹਾ ਤੇ ਕਿਤੇ ਬੱਸਾਂ ਦੀ ਜਿਹੜੀ ਹੜਤਾਲ ਨਾ ਹੋ ਜਾਏ।
ਬਿਲਕੁਲ ਜੀ, ਅਸੀਂ ਨਹੀਂ ਚਾਹੁੰਦੇ ਕਿ ਅਸੀਂ ਹੜਤਾਲ ਕਰੀਏ, ਕਿਉਂਕਿ ਸਾਡੀਆਂ ਮੰਗਾਂ ਤਾਂ ਅਜੇ ਇੱਕ ਪਾਸੇ ਰਹਿ ਗਈਆਂ। ਜਿੱਥੇ ਅਸੀਂ ਮੰਗ ਕਰਦੇ ਸੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ, ਸਰਕਾਰੀ ਵਿਭਾਗ ਦੇ ਵਿੱਚ ਸਰਕਾਰੀ ਬੱਸਾਂ ਪਾਓ, ਠੇਕੇਦਾਰ ਵਿਚੋਲੀਏ ਨੂੰ ਬਾਹਰ ਕੱਢੋ, ਕਿਉਂਕਿ 4 ਠੇਕੇਦਾਰ ਸਾਡੇ ਵਿਭਾਗ 'ਚ ਬਦਲ ਗਏ ਵਾਰ-ਵਾਰ। ਅਸੀਂ ਉਹਨਾਂ ਮੰਗਾਂ ਤੇ ਲੜਾਈ ਲੜਦੇ ਪਏ ਸੀ, ਪਰ ਸਰਕਾਰ ਨੇ ਕੀ ਕੀਤਾ ਕਿ ਸਰਕਾਰ ਉਸ ਤੋਂ ਵਧਵਾਂ ਐਕਸ਼ਨ ਲੈ ਕੇ ਆ ਗਈ। ਅਸੀਂ ਕਹਿੰਦੇ ਸੀ ਠੇਕੇਦਾਰ ਬਾਹਰ ਕੱਢੋ, ਸਾਨੂੰ ਵਿਭਾਗ 'ਚ ਪੱਕੇ ਕਰੋ, ਪਰ ਸਰਕਾਰ ਸਾਡੇ ਵਿਭਾਗ ਨੂੰ ਹੀ ਕੱਚਾ ਕਰਨ ਵਾਲੇ ਪਾਸੇ ਨੂੰ ਤੁਰ ਪਈ ਹੈ। ਸਰਕਾਰ ਨੇ ਸਰਕਾਰੀ ਬੱਸਾਂ ਪਾਉਣ ਦੀ ਬਜਾਏ ਇਸ ਸਰਕਾਰ ਦੇ ਟਰਨਓਵਰ ਦੇ ਵਿੱਚ ਲਗਭਗ 400 ਬੱਸ ਕੰਡਮ ਹੋ ਗਈ ਆ, ਸਰਕਾਰੀ ਬੱਸ ਇੱਕ ਵੀ ਨਹੀਂ ਪਾਈ। ਉਹ ਪਾਉਣ ਦੀ ਬਜਾਏ ਕਿਲੋਮੀਟਰ ਸਕੀਮ ਬੱਸਾਂ, ਜਿਹਦੇ ਵਿੱਚ ਵਾਲਵੋ ਤੇ HVAC ਦਾ ਟੈਂਡਰ ਲਗਾਤਾ, ਜਿਹੜਾ 23 ਤਰੀਕ ਨੂੰ ਖੁੱਲ੍ਹੇਗਾ। ਪਹਿਲਾਂ ਵੀ 14 ਤਰੀਕ ਨੂੰ ਟੈਂਡਰ ਖੋਲ੍ਹਿਆ ਗਿਆ, ਅਸੀਂ ਉਸ ਦਿਨ ਧਰਨਾ ਪ੍ਰਦਰਸ਼ਨ ਕੀਤਾ, Punjab ਦੇ 4 ਥਾਵਾਂ ਤੇ ਰੋਡ ਬਲੌਕ ਕੀਤੇ, ਉਹ ਟੈਂਡਰ ਵਧਾ ਕੇ 23 ਤਰੀਕ ਤੇ ਲੈ ਗਏ। ਸੋ ਹਰ ਮਹੀਨੇ ਤਨਖਾਹ ਵਾਸਤੇ ਸੰਘਰਸ਼ ਕਰਨਾ ਪੈਂਦਾ। ਕੱਲ੍ਹ PRTC ਦਾ ਚੱਕਾ ਜਾਮ ਕੀਤਾ ਤੇ ਉਹਨਾਂ ਦੀ ਸੈਲਰੀ ਫਿਰ ਮੁਲਾਜ਼ਮਾਂ ਦੀ ਖਾਤਿਆਂ 'ਚ ਆਈ, ਨਹੀਂ ਤਾਂ ਤਨਖਾਹ ਨਹੀਂ ਸੀ ਆਉਣੀ। ਸੋ ਇਸੇ ਵਜ੍ਹਾ ਨਾਲ 23 ਤਰੀਕ ਨੂੰ ਫਿਰ ਜਿਹੜਾ ਟੈਂਡਰ ਹੈ ਵਾਲਵੋ ਬੱਸਾਂ ਦਾ ਉਹ ਖੁੱਲ੍ਹਣ ਜਾ ਰਿਹਾ ਤੇ ਨਾਲ ਦੀ ਨਾਲ ਹੀ ਜਿਹੜਾ HVAC ਤੋਂ ਬਾਅਦ ਸਧਾਰਨ ਬੱਸਾਂ ਦਾ ਟੈਂਡਰ ਆ ਉਹ ਅਗਲੇ ਮਹੀਨੇ 17 ਤਰੀਕ ਨੂੰ ਖੋਲ੍ਹਣ ਜਾ ਰਹੇ। ਜੇ 23 ਤਰੀਕ ਨੂੰ ਇਹ ਟੈਂਡਰ ਰੱਦ ਨਹੀਂ ਕਰਦੇ, 23 ਤਰੀਕ ਨੂੰ ਟੈਂਡਰ ਖੋਲ੍ਹਿਆ ਜਾਂਦਾ ਤਾਂ 2 ਵਜੇ ਟੈਂਡਰ ਖੋਲ੍ਹਣ ਦੀ ਡੇਟ ਆ। ਸਾਡੇ ਵੱਲੋਂ ਐਲਾਨ ਸਪਸ਼ਟ ਹੈ ਕਿ ਜੇ 12 ਵਜੇ ਤੋਂ ਪਹਿਲਾਂ ਪਹਿਲਾਂ ਸਰਕਾਰ ਅਧਿਕਾਰਤ ਤੌਰ 'ਤੇ ਸਾਨੂੰ ਕੋਈ ਚਿੱਠੀ ਪੱਤਰ ਜਾਰੀ ਨਹੀਂ ਕਰਦੀ ਕਿ ਟੈਂਡਰ ਰੱਦ ਕਰ ਦਿੱਤਾ ਗਿਆ, ਤਾਂ 12 ਵਜੇ ਤੋਂ ਬਾਅਦ ਅਸੀਂ ਆਪਣੀ ਹੜਤਾਲ ਸ਼ੁਰੂ ਕਰਾਂਗੇ। 12 ਵਜੇ ਤੋਂ ਬਾਅਦ Punjab ਦੇ ਮੇਨ ਸ਼ਹਿਰਾਂ ਦੇ ਵਿੱਚ ਅਸੀਂ ਰੋਡ ਬਲੋਕ ਕਰਨੇ ਸ਼ੁਰੂ ਕਰਾਂਗੇ। ਤਾਂ ਇਸ ਧਰਨਾ ਪ੍ਰਦਰਸ਼ਨ ਜਿਹੜਾ ਉਨੀ ਦੇਰ ਤੱਕ ਜਾਰੀ ਰਹੇਗਾ ਜਿੰਨੀ ਦੇਰ ਤੱਕ ਇਹ ਟੈਂਡਰ ਰੱਦ ਦੀ ਪੱਤਰ ਜਾਰੀ ਨਹੀਂ ਹੁੰਦਾ। ਸੋ ਸਾਡੇ ਵੱਲੋਂ ਸਪਸ਼ਟ ਹੈ ਕਿ ਅਸੀਂ ਆਪਣੇ ਵਿਭਾਗ ਦਾ ਨਿੱਜੀਕਰਨ ਨਹੀਂ ਹੋਣ ਦੇਵਾਂਗੇ। ਮੇਨ ਕਾਰਨ ਇਹਦਾ ਇਹ ਆ ਕਿ ਇੱਕ ਵਾਲਵੋ ਬੱਸ ਹੈ ਜਿਹੜੀ ਉਹ ਲਗਭਗ ਜੇ ਪ੍ਰਾਈਵੇਟ ਆਪਰੇਟਰ ਪਾਉਂਦਾ ਤਾਂ 30 ਤੋਂ 35 ਰੁਪਏ ਪ੍ਰਤੀ ਕਿਲੋਮੀਟਰ ਦੇ ਵਾਲਵੋ ਬੱਸ ਦੇ ਲੈ ਕੇ ਜਾਏਗਾ। ਉਹ ਬੱਸ ਸਾਨੂੰ 66 ਰੁਪਏ ਖਰਚੇ 'ਚ ਪਏਗੀ, ਕਿਉਂਕਿ ਇਕੱਲਾ ਡਰਾਈਵਰ ਤੇ ਬੱਸ ਹੁੰਦੀ ਹੋਏਗੀ, ਬਾਕੀ ਡੀਜ਼ਲ ਜਾਂ ਕਨੈਕਟਰ, ਟਿਕਟ ਮਸ਼ੀਨ, ਰੂਟ ਦਾ ਟੈਕਸ, ਉਹ ਸਾਰਾ ਸਾਡਾ ਸਰਕਾਰ ਵੱਲੋਂ ਪੈਂਦਾ। ਸੋ ਪ੍ਰਾਈਵੇਟ ਬੱਸ ਨੂੰ ਸਰਕਾਰੀ ਮੋਹਰ ਲਾ ਕੇ ਚਲਾਉਣ ਦੀ ਗੱਲ ਕਰ ਰਹੇ ਨੇ, ਉਹ 66 ਰੁਪਏ ਖਰਚੇ 'ਚ ਪੈਂਦੀ। ਤੇ ਆ ਸਾਡੇ ਕੋਲ ਰੂਟ ਸ਼ੀਟ ਆ, 42 ਰੁਪਏ ਜਿਹੜਾ ਵਾ ਪ੍ਰਤੀ ਕਿਲੋਮੀਟਰ ਰੂਟ ਸ਼ੀਟ ਆ ਰਹੀ ਆ। ਕਹਿਣ ਤੋਂ ਭਾਵ ਆ ਕਿ ਖਰਚਾ ਸਾਡਾ 66 ਰੁਪਏ ਤਾਂ ਆਮਦਨ ਸਾਡੀ 42 ਰੁਪਏ ਆ, ਜਿਹੜੀ ਇਸ ਵੇਲੇ ਮੌਜੂਦਾ ਹੈ, ਲੇਟੈਸਟ ਹੈ ਪਿਛਲੇ ਮਹੀਨੇ ਦੀ, ਕਿ 42 ਰੁਪਏ ਆਮਦਨ ਆ ਰਹੀ ਹੈ। ਸੋ ਇੱਥੋਂ ਸਪਸ਼ਟ ਹੈ ਕਿ ਜੇ ਉਹ ਪ੍ਰਾਈਵੇਟ ਬੱਸ ਨੂੰ ਚਲਾਉਣੇ ਆ ਤਾਂ ਉਹ ਬੱਸ ਨੂੰ ਚਲਾਉਣ ਦੇ ਵਿੱਚ ਜੁਰਮਾਨਾ ਹੀ ਕਹਿ ਸਕਦੇ ਕਿ ਅਸੀਂ ਲਗਭਗ ਜਿਹੜਾ ਵਾ 23-24 ਰੁਪਏ ਜੁਰਮਾਨਾ ਭੁਗਤਾਂਗੇ ਵੀ ਅਸੀਂ ਉਹ ਚਲਾਉਣ ਵਾਸਤੇ, ਤੇ 800 ਕਿਲੋਮੀਟਰ ਰੋਜ਼ਾਨਾ ਦੇ ਕਿਰਾਏ ਜਾਂਦੇ ਆ। ਸੋ ਇੱਕ ਤਾਂ 30 ਰੁਪਏ ਉਹਨੂੰ ਦੇਣੇ, ਉਪਰਾ ਉਸ ਤੋਂ ਬਾਅਦ 23-24 ਰੁਪਏ ਉਹ ਚਲਾਉਣ ਵਾਸਤੇ ਉਹਨੂੰ ਘਾਟਾ ਜਰਨਾ। ਸਾਨੂੰ ਪਤਾ ਨਹੀਂ ਕਿਉਂ ਲੱਗਦਾ ਕਿ ਸਾਡੇ ਵਿਭਾਗ ਦੇ ਜਿਹੜੇ ਅਧਿਕਾਰੀ ਆ ਜਾਂ ਸਰਕਾਰ ਆ, ਉਹ ਪਤਾ ਨਹੀਂ ਕਿਉਂ ਬਾਜਿੱਦ ਹੋਈ ਪਈ ਹੈ ਕਿ ਇਹਨਾਂ ਬੱਸਾਂ ਨੂੰ ਪ੍ਰਾਈਵੇਟ ਆਪਰੇਟਰਾਂ ਤੋਂ ਲੈ ਕੇ ਤੇ ਡਬਲ ਡਬਲ ਘਾਟਾ ਪਾਉਣ ਨੂੰ ਤਿਆਰ ਆ। ਪ੍ਰਾਈਵੇਟ ਆਪਰੇਟਰ ਤਾਂ ਆਪਣੀ ਬੱਸ ਚਲਾ ਕੇ 30 ਰੁਪਏ ਪ੍ਰਤੀ ਕਿਲੋਮੀਟਰ ਦੇ ਲੈ ਜਾਊਗਾ, ਤਾਂ ਲਗਭਗ 5 ਸਾਲਾਂ ਦੇ ਵਿੱਚ ਉਹ 7-8 ਕਰੋੜ ਰੁਪਈਆ ਲੈ ਜਾਣਾ। ਇੱਕ ਬੱਸ ਪਾਉਣੀ, ਉਹਨੇ ਵੀ ਕਰਜ਼ੇ ਤੇ ਲੈ ਕੇ ਬੱਸ ਪਾਉਣੀ ਆ ਤੇ ਅਸੀਂ ਵੀ ਕਰਜ਼ੇ ਤੇ ਲੈ ਕੇ ਪਾਉਣੀ ਆ। ਜੇ ਅਸੀਂ ਉਹੀ ਬੱਸ ਆਪਦੀ ਪਾਉਣੇ ਆ ਤਾਂ ਉਹਨੂੰ 7 ਕਰੋੜ ਦੇਣ ਦੀ ਬਜਾਏ 1 ਕਰੋੜ ਰੁਪਈਆ ਕਰਜ਼ਾ ਲਾਹ ਕੇ ਬਾਕੀ 8 ਕਰੋੜ ਜਾਂ 7 ਕਰੋੜ ਉਹ ਖਜ਼ਾਨੇ 'ਚ ਜਾਊਗਾ। ਪਲੱਸ ਉਹ ਬੱਸ ਹੈ ਜਿਹੜੀ ਉਹ 15 ਸਾਲ ਤੱਕ ਸਾਡੇ ਵਿਭਾਗ 'ਚ ਚੱਲੂਗੀ। ਪਰ ਸਾਡੇ ਵਿਭਾਗ ਦੇ ਅਧਿਕਾਰੀ ਜਿਹੜੇ ਆ ਉਹ ਪ੍ਰਾਈਵੇਟ ਆਪਰੇਟਰਾਂ ਤੋਂ ਬੱਸ ਲੈ ਕੇ ਸਰਕਾਰੀ ਖਜ਼ਾਨੇ ਨੂੰ ਲੁੱਟ ਕਰਾਉਣ ਵਾਲੇ ਪਾਸੇ ਨੂੰ ਚੱਲੇ ਆ। ਸੋ ਕਿਤੇ ਨਾ ਕਿਤੇ ਕਰਪਸ਼ਨ ਸਾਨੂੰ ਜਾਪਦੀ, ਕਹਿੰਦੇ ਜੀ ਵੱਡੇ ਪੱਧਰ ਤੇ ਜਿਹੜੀ ਕਰਪਸ਼ਨ ਦੀ ਤਾਰ ਹੈ ਉਹ ਜੁੜੀ ਆ, ਜਾਂ ਫਿਰ ਸਰਕਾਰ ਆਪਣੇ ਚਹੇਤਿਆਂ ਦੀਆਂ ਬੱਸਾਂ ਪਾਉਣਾ ਚਾਹੁੰਦੀ ਆ। ਜਿਵੇਂ ਪੁਰਾਣੇ ਜਿਹੜੇ ਕਹਿ ਸਕਦੇ ਮੰਤਰੀ ਸੰਤਰੀ ਉਹਨਾਂ ਦੀ ਗੱਲ ਆਉਂਦੀ ਸੀ, ਭਗਵੰਤ ਮਾਨ ਸਾਹਿਬ ਆਪ ਹੀ ਆਪਦੀਆਂ ਸਪੀਚਾਂ 'ਚ ਕਹਿੰਦੇ ਸੀ ਕਿ ਜਿਹੜੇ ਪੁਰਾਣੇ ਮੰਤਰੀ ਨੇ ਉਹ ਆਪਦੇ ਠੇਕੇਦਾਰ ਵੀ ਚਹੇਤੇ ਰੱਖੇ ਉਹਨਾਂ ਨੇ ਤੇ ਬੱਸਾਂ ਵੀ ਆਪਦੇ ਚਹੇਤਿਆਂ ਦੀਆਂ ਚੱਲਦੀਆਂ। ਉਵੇਂ ਟਰਾਂਸਪੋਰਟ ਮਾਫੀਆ ਦੀਆਂ ਬੱਸਾਂ, ਕਾਰਪੋਰੇਟ ਘਰਾਣੇ ਦੀਆਂ ਬੱਸਾਂ ਜਿਹੜੀਆਂ ਉਹ ਸਰਕਾਰੀ ਪਰਮਿਟਾਂ 'ਤੇ ਚਲਾ ਕੇ ਸਰਕਾਰੀ ਪਰਮਿਟਾਂ ਨੂੰ ਜਿਹੜਾ ਵਾ ਉਹਨਾਂ ਦੇ ਉੱਪਰੋਂ ਸਰਕਾਰੀ ਖਜ਼ਾਨੇ ਦੇ ਵਿੱਚੋਂ ਲੁੱਟ ਕਰਾਉਣ ਦੀ ਤਿਆਰੀ, ਉਹ ਲੁੱਟ ਨੂੰ ਬੰਦ ਕਰਨ ਲਈ ਸੰਘਰਸ਼ ਕਰ।
ਇੱਕ ਹੋਰ ਚੀਜ਼ ਹੁੰਦੀ ਹੈਗੀ, ਜਦੋਂ ਵੀ ਮੀਟਿੰਗਾਂ ਬੁਲਾਈਆਂ ਜਾਂਦੀਆਂ ਨੇ, ਸੀਐਮ ਮਾਨ ਦੇ ਨਾਲ ਵੀ ਮੀਟਿੰਗ ਹੁੰਦੀ ਹੈ, ਟਰਾਂਸਪੋਰਟ ਮੰਤਰੀ ਦੇ ਨਾਲ ਵੀ ਮੀਟਿੰਗ ਹੁੰਦੀ ਹੈ, ਤਾਂ ਉਹਨਾਂ ਮੀਟਿੰਗਾਂ ਦੇ ਵਿੱਚ ਕੀ ਸਿੱਟਾ ਨਿਕਲਦਾ ਹੈ? ਕਿਉਂਕਿ ਪਿਛਲੇ 2-2.5 ਸਾਲਾਂ ਤੋਂ ਦੇਖਿਆ ਜਾਵੇ ਤਾਂ ਤੁਸੀਂ ਲਗਾਤਾਰ ਚੱਕੇ ਜਾਮ ਵੀ ਕਰਦੇ ਹੋ, ਫਿਰ ਸੱਦਾ ਦਿੱਤਾ ਜਾਂਦਾ, ਮੀਟਿੰਗ ਕਰਨ ਵੀ ਜਾਂਦੇ ਹੋ, ਤਾਂ ਉਹਨਾਂ ਵਿੱਚ ਕੀ ਨਿਕਲਦਾ ਹੈ?
ਬਿਲਕੁਲ ਜੀ, ਪਿਛਲੇ ਲਗਭਗ 4 ਸਾਲਾਂ ਤੋਂ ਜਦੋਂ ਤੋਂ ਸੱਤਾ 'ਚ ਸਰਕਾਰ ਆਈ ਆ, ਅਸੀਂ ਹੁਣ ਤੱਕ 55, 54, 55 ਮੀਟਿੰਗਾਂ ਕਰ ਚੁੱਕੇ ਹਾਂ, ਜਿਨ੍ਹਾਂ ਦੀ ਲਿਖਤੀ ਪ੍ਰੋਸੀਡਿੰਗ ਜਾਂ ਸਾਡੇ ਕੋਲ ਫੋਟੋਆਂ ਵਗੈਰਾ ਨੇ। ਦੋ ਮੀਟਿੰਗਾਂ ਮਾਣਯੋਗ ਮੁੱਖ ਮੰਤਰੀ ਸਾਹਿਬ ਨਾਲ ਤੇ ਦੋ ਮੀਟਿੰਗਾਂ ਐਡਵੋਕੇਟ ਜਨਰਲ Punjab ਨਾਲ ਵੀ ਹੋ ਚੁੱਕੀਆਂ, ਜਿੱਥੇ ਜਾ ਕੇ ਸਪਸ਼ਟ ਹੋਇਆ ਕਿ ਸਾਡੇ ਵਿਭਾਗ ਦੇ ਵਿੱਚ ਮੁਲਾਜ਼ਮ ਪੱਕੇ ਕਰਨਾ ਕੋਈ ਕਾਨੂੰਨੀ ਅੜਚਨ ਨਹੀਂ ਗੀ, ਇਹਨਾਂ ਮੁਲਾਜ਼ਮਾਂ ਨੂੰ ਪੱਕੇ ਕਰ ਦਿਓ। ਇੱਕ ਮਹੀਨੇ ਵਾਸਤੇ ਸਮਾਂ ਤੈਅ ਕੀਤਾ ਗਿਆ ਮੁੱਖ ਮੰਤਰੀ ਸਾਹਿਬ ਵੱਲੋਂ 1 ਜੁਲਾਈ 2024 ਨੂੰ, ਪਰ ਅੱਜ 2025 ਹੈ ਜਿਹੜੀ ਉਹ ਵੀ ਸਮਾਪਤ ਹੋਣ ਵਾਲੀ ਹੈ, ਇੱਕ ਮਹੀਨਾ ਨਹੀਂ ਅਜੇ ਤੀਕ ਆਇਆ। ਕਹਿਣ ਤੋਂ ਭਾਵ ਕਿ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਲਾਰੇ ਲਾਏ ਜਾਂਦੇ ਆ। ਆਹ ਜਿਹੜੀਆਂ ਮੀਟਿੰਗਾਂ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਵੀ ਸਾਡੀਆਂ 54 55 ਹੋ ਗਈਆਂ। ਮਾਣਯੋਗ ਟਰਾਂਸਪੋਰਟ ਮਿਨਿਸਟਰ ਵੀ ਜਿਹੜੇ ਆ ਉਹ ਮੀਡੀਆ 'ਚ ਆਣ ਕੇ ਕਹਿ ਦਿੰਦੇ ਆ ਕਿ ਹੜਤਾਲ ਨਾ ਕਰਨ, ਸਾਡੇ ਕੋਲ ਆ ਜਾਣ, ਆਣ ਕੇ ਮੀਟਿੰਗ ਕਰ ਲੈਣ। ਅਸੀਂ 54 55 ਮੀਟਿੰਗਾਂ ਕਰ ਲਈਆਂ, ਹਰ ਇੱਕ ਮੰਗ ਦੱਸਤੀ, ਮੰਗ ਦਾ ਹੱਲ ਦੱਸਤਾ। ਅਸੀਂ ਇਹ ਵੀ ਦੱਸਤਾ ਵੀ ਕਾਨੂੰਨੀ ਪ੍ਰਕਿਰਿਆ ਕੋਈ ਅੜਚਨ ਨਹੀਂ ਪੈਦਾ ਕਰਦੀ, ਮੁਲਾਜ਼ਮ ਪੱਕੇ ਕਰ ਦਿਓ, ਠੇਕੇਦਾਰ ਬਾਹਰ ਕੱਢ ਦਿਓ। ਉੱਥੇ ਪ੍ਰੋਫਿਟ ਵੀ ਦੱਸਤਾ ਕਿ ਜੇ ਮੁਲਾਜ਼ਮ ਪੱਕੇ ਹੁੰਦੇ ਆ ਤਾਂ GST ਜਿਹੜਾ ਵਾ 25 26 ਕਰੋੜ ਰੁਪਈਆ ਸਾਲ ਦਾ ਇਕੱਲਾ GST ਬਚਦਾ, ਠੇਕੇਦਾਰ ਬਾਹਰ ਨਿਕਲਣਾ। ਉਲਟਾ ਜਿਹੜੀ ਵਿਭਾਗਾਂ ਦੇ ਵਿੱਚ ਮੁਲਾਜ਼ਮਾਂ ਦੀ ਲੁੱਟ ਹੁੰਦੀ ਉਹ ਬੰਦ ਹੁੰਦੀ ਆ। ਸੋ ਅਸੀਂ ਪ੍ਰੋਫਿਟ ਦੱਸਿਆ ਵੀ ਸਾਨੂੰ ਪੱਕੇ ਕਰਨਾ ਪ੍ਰੋਫਿਟ ਹੁੰਦਾ। ਇਹ ਪਹਿਲਾ ਮਹਿਕਮਾ ਜਿੱਥੋਂ ਕਮਾਈ ਵਾਲਾ ਸੋਰਸ ਆ ਤੇ ਇਹ ਮੁਲਾਜ਼ਮ ਕਮਾਈ ਕਰਕੇ ਦਿੰਦੇ ਆ, ਕੋਈ ਖਜ਼ਾਨੇ ਤੇ ਬੋਝ ਨਹੀਂ ਗੇ। ਸੋ ਪਰੰਤੂ ਸਰਕਾਰ ਪੱਕੇ ਕਰਨ ਦੀ ਬਜਾਏ, ਮੰਗਾਂ ਦਾ ਹੱਲ ਕਰਨ ਦੀ ਬਜਾਏ, ਜਿਹੜੀ ਸਰਕਾਰ ਹੈ ਉਹ ਨਿਰੰਤਰ ਕਹਿ ਸਕਦੇ ਆ ਕਿ ਲਗਾਤਾਰ ਮੀਟਿੰਗਾਂ ਕਰਕੇ ਖਾਨਾ ਪੂਰਤੀ ਕਰਦੇ ਆ ਮੀਟਿੰਗ ਦੇ ਵਿੱਚ, ਮੀਟਿੰਗ 'ਚ ਕੋਈ ਹੱਲ ਨਹੀਂ ਕੱਢਦੇ, ਜਿਸ ਵਜ੍ਹਾ ਨਾਲ ਇਹ ਨੁਕਸਾਨ ਹੋ ਰਿਹਾ, ਸਾਨੂੰ ਹੜਤਾਲ ਧਰਨੇ ਮੁਜ਼ਾਹਰੇ ਕਰਨਾ ਪੈ ਰਿਹਾ। ਸੋ ਆਹ ਕਿਲੋਮੀਟਰ ਬੱਸਾਂ ਦਾ ਵੀ ਅਸੀਂ ਸਪਸ਼ਟ ਆ ਜਿਹੜਾ ਘਾਟਾ ਹੈ ਸ਼ੋਅ ਕਰ ਚੁੱਕੇ ਹਾਂ, ਲਿਖਤੀ ਰੂਪ 'ਚ ਦੇ ਚੁੱਕੇ ਹਾਂ। 218 ਕਰੋੜ ਰੁਪਈਆ ਇਕੱਲਾ ਬੱਸ ਨੂੰ ਚਲਾਉਣ ਵਾਸਤੇ ਘਾਟਾ ਪਊਗਾ, ਜਿਹੜਾ ਪ੍ਰਾਈਵੇਟ ਆਪਰੇਟਰ ਜਾਊਗਾ ਉਹ ਵੱਖਰਾ ਵਾ। ਉਹ ਅਸੀਂ ਸਾਰੇ ਘਾਟੇ ਜਿਹੜੇ ਉਹ ਸ਼ੋਅ ਕਰ ਚੁੱਕੇ ਹਾਂ, ਪਰੰਤੂ ਸਰਕਾਰ ਫਿਰ ਵੀ ਕਹਿ ਸਕਦੇ ਕਿ ਬਾਅਦ ਜਿਹਦੇ ਆ ਲੁੱਟ ਕਰਾਉਣ ਲਈ ਖਜ਼ਾਨੇ ਦੀ ਜਾਂ ਆਪਣੇ ਚਹੇਤਿਆਂ ਦੀਆਂ ਬੱਸਾਂ ਪਾਉਣ ਵਾਸਤੇ ਜਿੱਦ ਕਰੀ ਬੈਠੇ ਆ।
ਉਸ ਦੇ ਨਾਲ ਹੀ 23 ਤਰੀਕ ਤੋਂ ਤੁਹਾਡਾ ਕੀ ਰੋਡ ਮੈਪ ਰਹਿਣ ਵਾਲਾ ਹੈ, ਕਿੰਨੇ ਟਾਈਮ ਤੱਕ ਪ੍ਰਦਰਸ਼ਨ ਹੋਵੇਗਾ, ਕਿਉਂਕਿ 17 ਨੂੰ ਵੀ ਇੱਕ ਟੈਂਡਰ ਜਿਹੜਾ ਹੈ ਉਹ ਲਿਆਂਦਾ ਜਾਵੇਗਾ, ਤਾਂ ਕੀ ਪੂਰਾ ਪ੍ਰੋਸੈਸ ਰਹਿਣ ਵਾਲਾ ਅੱਗੇ?
23 ਤਰੀਕ ਨੂੰ ਸਾਡਾ ਸਪਸ਼ਟ ਹੈ ਕਿ 23 ਤਰੀਕ ਨੂੰ ਅਸੀਂ ਸਭ ਤੋਂ ਪਹਿਲਾਂ ਤਾਂ Punjab ਦੇ ਜਿਹੜੇ ਮੇਨ ਸ਼ਹਿਰ ਨੇ, ਅਸੀਂ 4 ਪੁਆਇੰਟ ਚੁਣਾਂਗੇ। ਮੇਨ ਸ਼ਹਿਰਾਂ ਦੇ 4 ਪੁਆਇੰਟ ਅਸੀਂ ਪਹਿਲਾਂ ਬਲੌਕ ਕਰਾਂਗੇ। ਜੇਕਰ ਸਰਕਾਰ ਫਿਰ ਵੀ ਟੈਂਡਰ ਰੱਦ ਨਹੀਂ ਕਰਦੀ 12 ਵਜੇ ਤੋਂ ਬਾਅਦ, ਬਲੌਕ ਕਰਨ ਤੋਂ ਬਾਅਦ, ਫਿਰ ਉਸ ਤੋਂ ਅੱਗੇ ਪੂਰੇ Punjab ਨੂੰ ਬਲੌਕ ਕਰਨ ਲਈ ਵਧਾਂਗੇ। ਸੋ ਜੇਕਰ ਫਿਰ ਵੀ ਹੱਲ ਨਹੀਂ ਹੁੰਦਾ ਤਾਂ ਅਸੀਂ ਪੂਰੇ Punjab ਦੇ ਜਿਹੜੇ ਪਨਬਸ ਤੇ PRTC ਦੇ ਮੁਲਾਜ਼ਮ ਹੈ ਉਹ ਹੜਤਾਲ ਕਰਕੇ ਅਗਲੇ ਦਿਨ ਮਾਣਯੋਗ ਮੁੱਖ ਮੰਤਰੀ ਦੀ ਰਿਹਾਇਸ਼ ਚੰਡੀਗੜ੍ਹ ਵੱਲ ਨੂੰ ਕੂਚ ਕਰਾਂਗੇ। ਸੋ ਨਾਲ ਦੀ ਨਾਲ ਸਾਡਾ ਇਹ ਵੀ ਐਲਾਨ ਆ ਕਿ ਤਰਨਤਾਰਨ ਦੇ ਵਿੱਚ ਇਲੈਕਸ਼ਨ ਆ ਰਹੇ, ਅਸੀਂ 25 ਤੇ 26 ਤਰੀਕ ਨੂੰ ਤਰਨਤਾਰਨ ਦੇ ਵਿੱਚ ਜਾ ਕੇ ਵੀ ਚੋਣ ਪ੍ਰਚਾਰ ਕਰਾਂਗੇ ਤੇ ਬੱਸਾਂ 'ਚ ਵੀ ਪ੍ਰਚਾਰ ਕਰਾਂਗੇ ਕਿ ਸਰਕਾਰ ਸਾਡੇ ਵਿਭਾਗ ਨੂੰ ਜਿਹੜਾ ਵਾ ਉਹ ਨਿੱਜੀਕਰਨ ਕਰਕੇ ਪ੍ਰਾਈਵੇਟ ਕਾਰਪੋਰੇਟ ਘਰਾਣਿਆਂ ਦੇ ਹੱਥੋਂ ਲੁੱਟ ਕਰਾ ਰਹੀ ਆ, ਇਸ ਵਿਭਾਗ ਨੂੰ ਵੇਚਣ ਜਾ ਰਹੀ ਹੈ। ਜਿੱਥੇ ਆ ਕਿ PRTC ਦੇ ਵਿੱਚ ਜਿਹੜਾ ਬੱਸ ਸਟੈਂਡ PRTC ਦਾ ਪਟਿਆਲੇ ਵਾਲਾ, ਉਹਨੂੰ ਤੇ ਪਟਿਆਲੇ ਦੀ ਵਰਕਸ਼ਾਪ ਨੂੰ ਵੇਚਣ ਵਾਸਤੇ ਸਰਕਾਰ ਜਿਹੜੀ ਆ ਉਹ ਪੱਬਾਂ ਭਾਰ ਹੋਈ ਬੈਠੀ ਹੈ, ਜਦ ਕਿ ਦੂਸਰੇ ਪਾਸੇ ਸਰਕਾਰ ਤੋਂ ਸਾਡਾ ਦੋਨਾਂ ਵਿਭਾਗਾਂ ਦਾ, PRTC ਤੇ ਪਨਬੱਸ ਦਾ, ਲਗਭਗ 11-1200 ਕਰੋੜ ਰੁਪਇਆ ਫ੍ਰੀ ਸਫ਼ਰ ਦਾ ਲੈਣ ਵਾਲਾ। ਜੇ ਸਾਨੂੰ ਉਹ ਫ੍ਰੀ ਸਫ਼ਰ ਵਾਲੇ ਪੈਸੇ ਹੀ ਸਰਕਾਰ ਦੇ ਦੇ ਤਾਂ ਅਸੀਂ ਆਪਣੀਆਂ ਸਰਕਾਰੀ ਬੱਸਾਂ, ਕਿਉਂਕਿ 40 ਲੱਖ 'ਚ ਇੱਕ ਬੱਸ ਪੈਂਦੀ ਆ, ਤੇ ਜੇ ਅਸੀਂ ਉਹ ਬੱਸਾਂ ਦੀ ਗੱਲ ਕਰੀਏ ਤੇ ਅਸੀਂ ਲਗਭਗ ਸੈਂਕੜੇ ਬੱਸਾਂ ਉਹਨਾਂ ਪੈਸਿਆਂ ਨਾਲ ਹੀ ਪਾ ਸਕਦੇ। ਸਾਨੂੰ ਲੋਨ ਲੈਣ ਦੀ ਵੀ ਲੋੜ ਨਹੀਂ ਤੇ ਸਾਨੂੰ ਕਿਸੇ ਕਾਰਪੋਰੇਟ ਘਰਾਣੇ ਅੱਗੇ ਹੱਥ ਅੱਡਣ ਦੀ ਵੀ ਲੋੜ ਨਹੀਂ ਤੇ ਨਾ ਹੀ ਸਰਕਾਰੀ ਖਜ਼ਾਨੇ ਦੇ ਵਿੱਚੋਂ ਪੈਸੇ ਲੈਣ ਦੀ ਲੋੜ ਆ। ਸੋ ਅਸੀਂ ਇਹ ਸਪਸ਼ਟ ਕਹਿਣਾ ਚਾਹੁੰਦੇ ਕਿ ਸਾਡੇ ਵਿਭਾਗ ਦੇ ਅਧਿਕਾਰੀਆਂ ਦੀ ਤੇ ਸਰਕਾਰ ਦੀ ਜਿਹੜੀ ਨੀਤੀ ਆ, ਉਹ ਨੀਤੀ ਮਾੜੀ, ਜਿਹਦੇ ਕਰਕੇ ਸਾਡੇ ਵਿਭਾਗ ਦਾ ਲਾਸ ਹੋ ਰਿਹਾ।
ਜੀ, ਬਹੁਤ ਧੰਨਵਾਦ। ਤਾਂ ਬਿਲਕੁਲ 23 ਤਰੀਕ ਨੂੰ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾਵੇਗਾ, ਹੁਣ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਹੈ। ਹਾਲਾਂਕਿ ਇੱਕ ਰਾਹਤ ਹੈ ਕਿ ਦੀਵਾਲੀ ਤੱਕ ਕਿਸੇ ਤਰ੍ਹਾਂ ਦਾ ਵੀ ਚੱਕਾ ਜਾਮ ਜਿਹੜਾ ਉਹ ਨਹੀਂ ਕੀਤਾ ਜਾਵੇਗਾ, ਪਰ 23 ਤਰੀਕ ਤੋਂ ਬਾਅਦ PRTC ਅਤੇ ਪਨਬਸ ਕੰਟਰੈਕਟ ਯੂਨੀਅਨ ਦੇ ਵੱਲੋਂ ਕੁਝ ਵੱਡੇ ਐਲਾਨ ਕਰ ਦਿੱਤੇ ਗਏ ਨੇ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, Chandigarh.